ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਜਮਨ ਜੈਮਨ ਵਾਲੇ ਤੋਂ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਬੀਤੀ ਰਾਤ ਦੀ ਜੇਕਰ ਗੱਲ ਕਰਦੇ, ਪੰਦਰਾਂ ਤਰੀਕ ਰਾਤ ਗਿਆਰਾਂ ਬਾਰਾਂ ਵਜੇ ਦੇ ਕਰੀਬ ਜਿਹੜੇ ਤੁਸੀਂ ਨਹਿਰ ਦੇਖ ਸਕਦੇ ਹੋ, ਬੂਟਾ ਵਾਇਆ ਮਾਈਨਰ ਜਿਹੜੀ ਨਹਿਰ ਹੈਗੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ ਹੈਗੇ। ਕਾਫੀ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਕਿਉਂਕਿ ਬੀਤੀ ਰਾਤ ਅੱਧੀ ਰਾਤ ਜਿਹੜਾ ਬੀਤੀ ਰਾਤ ਪੰਦਰਾਂ ਤਰੀਕ ਨੂੰ ਬਾਰਾਂ ਗਿਆਰਾਂ ਵਜੇ ਜਿਹੜੀ ਨਹਿਰ ਟੁੱਟਦੀ ਹੈਗੀ। ਤਸਵੀਰਾਂ ਤੁਹਾਡੇ ਨਾਲ ਕਰੀਬ ਅਸੀਂ ਸੋਲਾਂ ਤਰੀਕ ਦਿਨੇ ਗਿਆਰਾਂ ਕੁ ਵਜੇ ਦੀਆਂ ਸਾਂਝੀਆਂ ਕਰ ਰਹੇ ਹੈਗੇ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਕਾਫੀ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ। ਸਾਰੇ ਏਰੀਏ ਜਿਹੜਾ ਝੋਨਾ ਜਿਹੜਾ ਲੱਗਿਆ ਤੁਸੀਂ ਦੇਖ ਸਕਦੇ ਹੈਗੇ, ਕਾਫੀ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਪਾਣੀ ਭਰ ਗਿਆ ਹੈਗਾ। ਫਿਲਹਾਲ ਜਿਹੜੀ ਸਥਿਤੀ ਹੈਗੀ ਹੈ, ਅਸੀਂ ਗੱਲਬਾਤ ਵੀ ਇੱਥੇ ਕਰਾਂਗੇ ਕਿ ਜਿਹੜਾ ਕੁਛ ਮਹਿਕਮੇ ਦੇ ਜਿਹੜੀ ਮਨਰੇਗਾ ਸਕੀਮ ਉਹਦੇ ਤਹਿਤ ਜਿਹੜਾ ਮੁਲਾਜ਼ਮ ਪਹੁੰਚੇ ਹੋਏ ਇੱਥੇ, ਜਿਹੜਾ ਆਪਣਾ ਪਹੁੰਚੇ ਹੋਏ ਆ, ਸਾਰਾ ਲੇਬਰ ਵਗੈਰਾ ਪਹੁੰਚੀ ਹੋਈ। ਤਸਵੀਰਾਂ ਨਾਲ ਆਪਾਂ ਗੱਲਬਾਤ ਵੀ ਕਰ ਲਾਂਗੇ। ਮੇਰੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਹੈਗੇ ਆ, ਲੋਕਲ ਜਿਨ੍ਹਾਂ ਦੇ ਵੀਰਾਂ ਦੇ ਖੇਤ ਹੈਗੇ ਉਹ ਵੀ ਮੌਜੂਦ ਹੈਗੇ ਆ, ਆਪਾਂ ਗੱਲਬਾਤ ਵੀ ਕਰ ਲੈਂਦੇ ਆਪਾਂ ਗੱਲਬਾਤ ਕਰ ਲੈਂਦੇ। ਮੇਰੇ ਨਾਲ ਇੱਕ ਕਿਸਾਨ ਆਗੂ ਹੈਗੇ ਆ, ਬਜ਼ੁਰਗ ਨੌਜਵਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੋਂ ਜ਼ਿਲ੍ਹਾ ਪ੍ਰਧਾਨ ਹੈਗੇ ਆ ਬਾਪੂ ਜੀ ਹਰਬੰਸ ਸਿੰਘ ਕੌੜਾ ਜੀ।
ਹਰਵੰਸ ਸਿੰਘ ਕੌੜਾ। ਹਾਂਜੀ,
ਹਾਂ, ਕੀ ਕਹਿਣਾ ਚਾਹੋਗੇ ਜਿਹੜਾ ਸਾਰਾ ਮਸਲਾ ਹੈ?
ਵੇਖੋ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਚੈਨਲ ਵਾਲਿਆਂ ਦਾ ਜਿਹਨਾਂ ਸਾਡਾ ਪਤਾ ਆਣ ਕੇ ਲਿਆ।
ਕੋਈ ਗੱਲ ਹੂੰ
ਮੁੰਡੇ ਸਾਡੇ ਰਾਤ ਦੇ ਸਾਨੂੰ ਨਾ ਇੱਥੋਂ ਫੋਨ ਗਏ ਆ ਬਈ ਨਹਿਰ ਟੁੱਟ ਗਈ ਹੈ। ਮੁੰਡੇ ਸਾਡੇ ਰਾਤ ਦੇ ਬਾਰਾਂ ਵਜੇ ਦੇ ਇੱਥੇ ਜਾ ਕੇ।
ਹੂੰ
ਅੱਛਾ, ਅਸੀਂ ਉਸੇ ਵੇਲੇ ਬਾਰਾਂ ਤੋਂ ਪਹਿਲਾਂ ਹੀ ਫੋਨ ਕਰ ਦਿੱਤਾ ਮਹਿਕਮੇ ਵਾਲਿਆਂ ਨੂੰ। ਇਹਦਾ ਤਕਰੀਬਨ ਮੇਰਾ ਖਿਆਲ ਢਾਈ ਤਿੰਨ ਵਜੇ ਜਾਂ ਦੋ ਵਜੇ ਨਹਿਰ ਬੰਦ ਕੀਤੀ। ਜ- ਯਕਦਮ ਉਦੋਂ ਬੰਦ ਕਰ ਦਿੰਦੇ ਜਾਂ ਨੁਕਸਾਨ ਨਹੀਂ ਸੀ ਹੋਣਾ।
ਹੂੰ
ਹੁਣ ਸਾਡੇ ਵੇਖੋ ਮੀਲਾਂ ਜੀ ਪਾਣੀ ਹੈ, ਝੋਨਾ ਜੀ ਤਾਜ਼ਾ ਲੱਗਾ, ਝੋਨਾ ਮਰ ਜਾਣਾ, ਦੁਬਾਰਾ ਲਵਾਈ ਪੈ ਗਈ।
ਠੀਕ ਹੈ। ਹੂੰ
ਹੁਣ ਦੁਬਾਰਾ ਪਨੀਰੀ ਨਹੀਂ ਲੱਭਣੀ, ਮੁੱਲ ਲੈਣੀ ਪੈਣੀ ਆ।
ਹੂੰ
ਹਾਂਜੀ, ਇਸ ਕਰਕੇ ਇਹ ਬਹੁਤ ਜ਼ਿਆਦਾ ਕਿਸਾਨ ਜਿਹੜਾ ਇਸ ਵੇਲੇ ਦੁਖੀ ਆ ਵੀ ਮਹਿਕਮਾ ਜਿਹੜਾ ਨਾ ਇਹਨਾਂ ਗੌਰ ਨਹੀਂ ਕਰਦਾ, ਇਹਨਾਂ ਨੂੰ ਕਰਨਾ ਚਾਹੀਦਾ।
ਹੂੰ ਹੂੰ ਹੂੰ
ਹਾਂਜੀ, ਤੇ ਅਸੀਂ ਜਦੋਂ ਇਹਨਾਂ ਨੂੰ ਫੌਰੀ ਕਿਹਾ ਸੀ, ਸਾਰੇ ਅਹ, ਜਿਹੜੇ ਹੈ- ਹੈਗੇ ਆ ਅਹ, ਅਹ, ਜਿਹੜੇ ਜਿਹੜੇ ਸੂਇਆਂ ਨੂੰ ਪਾਣੀ ਜਾਂਦਾ, ਉਹ ਸਾਰੇ ਬੂਹੇ ਖੋਲ ਦਿੰਦੇ, ਇਹ ਨਹਿਰ ਉਸੇ ਵੇਲੇ ਲੈ ਜਾਂਦੀ।
ਹੂੰ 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 ਲੈ
ਤੇ ਜਿਹੜੇ ਸੂਏ ਅਹ, ਜਿਹੜੇ ਸੂਇਆਂ ਦੇ ਅਹ, ਪੱਟ ਆ, ਉਹ ਇਹਨੇ ਚੁੱਕੇ ਹੀ ਨਹੀਂ।
ਹੂੰ ਚੁੱਕੇ ਨਹੀਂ ਬਿਲਕੁਲ।
ਹਾਂਜੀ, ਤੇ ਤਾਂ ਕਰਕੇ ਇਹਦਾ ਨੁਕਸਾਨ ਹੋਇਆ।
ਹੂੰ ਠੀਕ ਹੈ ਜੀ। ਦੂਸਰੀ ਗੱਲ ਰਾਤ ਵੀ ਹੋ ਸਕਦੀ ਤਾਂ ਕਰਕੇ ਥੋੜਾ ਨੁਕਸਾਨ ਜ਼ਿਆਦਾ ਹੋ ਗਿਆ।
ਔਰ ਰਾਤ ਵੀ ਯਾਰ ਇਹਨਾਂ ਦੀ ਡਿਊਟੀ ਬਣਦੀ ਆ ਕਿਸਾਨ, ਯਾਰ ਕਿਸਾਨ ਨੂੰ ਹੁਣ ਪਨੀਰੀ ਕਿੱਥੋਂ ਮਿਲੇਗੀ?
ਹਾਂ ਬਿਲਕੁਲ ਜੀ। ਹੂੰ ਹੂੰ ਇਹ ਬਾਬੂ ਜੀ ਜੇਕਰ ਏਰੀਆ ਦੀ ਗੱਲ ਕਰਦੇ ਹਾਂ, ਕਿਹੜਾ ਕਿਹੜੇ ਏਰੀਆ ਪ੍ਰਭਾਵਿਤ ਹੋਇਆ ਜਾਂ ਜਿੱਥੇ ਆ ਲੋਕੇਸ਼ਨ ਹੈ, ਕਿਹੜੀ ਜਗ੍ਹਾ ਜੀ ਆਪਾਂ?
ਇਹ ਵੇਖੋ ਜੀ, ਕਾਬਲ ਵਾਲਾ ਖੁਰਦ, ਇਰਮੇ ਵਾਲਿਆ, ਹਾਂਜੀ, ਨਾ ਅਲੀ ਵਾਲਾ, ਹਾਂਜੀ, ਇਹਦੇ ਇਲਾਕਾ ਪ੍ਰਭਾਵਿਤ ਹੈ।
ਠੀਕ ਹੈ ਜੀ। ਹਾਂਜੀ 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 ਹਾਂ ਠੀਕ ਹੈ ਜੀ।
ਹਾਂਜੀ,
ਆ ਆ ਆ ਜਿੱਦਾਂ ਪਿੰਡ ਕਾਮਲ ਚੰਦੇ ਵਾਲੇ ਚ ਪੈਂਦਾ, ਬਸਤੀ ਚ ਪੈਂਦਾ ਜਿਹੜਾ ਜਿਹੜੀ ਜਗ੍ਹਾ ਖੜੇ ਜੀ, ਇਹ ਸਾਰੇ ਏਰੀਆ ਝੋਨਾ ਲੱਗਾ ਸੀਗਾ?
ਚੰਦੇ ਵਾਲੀ, ਹਾਂਜੀ, ਚ- ਹਾਂਜੀ, ਚੰਦੇ ਵਾਲੀ, ਹਾਂਜੀ, ਸਾਰੇ, ਹਾਂ ਸਾਰੇ ਲੱਗਾ ਜੀ।
ਠੀਕ ਠੀਕ ਹੈ ਜੀ।
ਹਾਂ, ਕੋਈ ਖੇਤ ਨਹੀਂ ਵਿਹਲਾ।
ਹੂੰ ਤੁਹਾਡੀ ਵੀ ਜ਼ਮੀਨ ਇੱਥੇ ਨਾਲ ਲੱਗਦੀ?
ਹਾਂਜੀ। ਹਾਂਜੀ, ਸਾਡੇ ਹੈਗੀ ਹੈ ਪੌਣੇ ਕੁ ਨੌ।
ਠੀਕ ਹੈ।
ਹਾਂਜੀ,
ਬਾਕੀ ਹੋਰ ਕਿਹੜੇ ਕਿਹੜੇ ਘਰਾਂ ਜ਼ਮੀਨ ਜਾਂ ਕਿੰਨੀ ਕੁ ਜ਼ਮੀਨ ਪ੍ਰਭਾਵਿਤ ਹੋ ਗਈ ਹੈ?
ਜ਼ਮੀਨ ਘੱਟ ਤੋਂ ਘੱਟ ਵੀ ਮੇਰਾ ਖਿਆਲ ਹੈ ਵੀ ਚਾਲੀ ਪੰਜਾਹ ਕਿੱਲੇ ਤੋਂ ਹੋਣ।
ਹੂੰ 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 ਹੂੰ
ਹਾਂਜੀ, ਜਿਹੜੇ ਪ੍ਰਭਾਵ ਹਾਂ ਦੋ ਸੌ, ਹਾਂ ਆਹ ਐਨੂੰ ਐਨੂੰ ਪਾਣੀ ਚੜ ਗਿਆ ਜੀ, ਦੋ ਸੌ ਕਿੱਲਾ ਹੋਣਾ।
ਹੂੰ ਦੋ ਸੌ ਏਕੜ ਦੇ ਨੇੜੇ ਤੇੜੇ ਹੈਗਾ, ਸਾਰਾ ਝੋਨਾ ਲੱਗਾ ਸੀਗਾ।
ਹਾਂਜੀ ਹਾਂਜੀ ਹਾਂਜੀ, ਸਾਰਾ ਲੱਗਾ ਸੀ।
ਸੋ ਧੰਨਵਾਦ ਬਾਪੂ ਜੀ, ਆਪਾਂ ਹੋਰ ਵੀ ਇੱਥੇ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਂ ਜੀ ਆਪਣਾ?
ਓਏ ਆਓ ਓਏ ਕਿਹੜਾ
ਮੇਰਾ ਨਾਮ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ।
ਆ ਜਾਓ ਆ ਜਾਓ
ਇਹ ਕਿਹੜਾ ਪਿੰਡ ਤੁਹਾਡਾ? ਇਹੀ ਪਿੰਡ ਜੀ, ਚੰਦੇ ਵਾਲੀ ਬਸਤੀ ਜੀ।
ਹਾਂਜੀ, ਚੰਦੇ ਵਾਲੀ ਬਸਤੀ।
ਇਹ ਕੀ ਕਹਿਣਾ ਚਾਹੋਗੇ ਸਾਰੇ ਮਸਲੇ ਤੇ?
ਇਹ ਜੀ ਹੁਣ ਜੇ ਤਾਂ ਪਾਣੀ ਲਿਮਟ 'ਚ ਛੱਡ ਦੇ, ਇਹ ਨੁਕਸਾਨ ਨਹੀਂ ਸੀ ਹੁੰਦਾ।
ਹੂੰ ਠੀਕ ਹੈ,
ਇਹ ਪਾਣੀ ਹੀ ਬਹੁਤ ਜ਼ਿਆਦਾ ਛੱਡਿਆ ਤੇ ਪਸੇਲਾਂ ਦੀ ਕੋਈ ਪੈਰਵਾਈ ਨਹੀਂ।
ਠੀਕ ਹੈ। ਹੂੰ
ਜਿੱਥੋਂ ਲੋਕਾਂ ਨੇ ਲਾਂਘਾ ਬਣਾਇਆ ਉੱਥੋਂ ਨਹੀਂ ਰੁੜਦੀਆਂ, ਜਿੱਥੋਂ ਕੋਈ ਇਹਨਾਂ ਦੀ ਕੋਈ ਪੈਰਵਾਈ ਨਹੀਂ ਹੈਗੀ।
ਹੂੰ ਹੂੰ
ਮਤਲਬ ਪਸੇਲ ਦੀ ਉੱਪਰੋਂ ਖੁੱਡਾਂ ਪਈ ਜਾਂਦੀਆਂ ਨੇ ਜਾਂ ਮਿੱਟੀ ਨਹੀਂ ਹੈਗੀ ਤੇ ਜੇ ਪਾਣੀ ਛੱਡਦੇ ਨੇ ਬਹੁਤ ਜ਼ਿਆਦਾ, ਤੇ ਉਹਦੇ ਕਾਰਨ ਰੁੜਦੀ।
ਹੂੰ ਠੀਕ ਹੈ। ਇਹ ਕਿਤੇ ਨਾ ਕਿਤੇ ਖਲਾਈ ਵੀ ਨਹੀਂ ਹੁੰਦੀ, ਇਹ ਵੀ ਕਾਰਨ ਹੋ ਸਕਦਾ ਮੌਕੇ ਤੇ ਜਦੋਂ ਅਹ, ਜਾਂ ਟਾਈਮ ਤੇ ਖਲਾਈ ਹੋਣੀ ਜਾਂ ਬਾਅਦ ਚ ਹੁਣ ਗੇੜਾ ਨਹੀਂ ਮਾਰਦੇ।
ਹਾਂਜੀ ਹਾਂਜੀ। ਨਹੀਂ, ਕੋਈ ਗੇ- ਕੋਈ ਗੇੜਾ ਹੀ ਨਹੀਂ ਮਾਰਦਾ, ਕਿਸੇ ਨੇ ਗੇੜਾ ਹੀ ਨਹੀਂ ਮਾਰਿਆ।
ਠੀਕ ਹੈ ਜੀ। ਹੁਣ ਇੱਥੇ ਕਿਹੜੇ ਮੁਲਾਜ਼ਮ ਕਿਹੜੇ ਆਏ ਨੇ? ਕੋਈ ਅਹ, ਜਿਹੜੀ ਲੱਗੀ ਲੇਬਰ ਵਗੈਰਾ ਲੱਗੀ ਇੱਥੇ?
ਹੁਣ ਲੇਬਰ ਤਾਂ ਆਈ ਏ, ਲੇਬਰ ਤਾਂ ਨਰੇਗਾ ਵੱਲੋਂ ਆਏ ਨੇ, ਬੈਠੇ ਹੋਏ ਨੇ ਇੱਥੇ ਮੁਲਾਜ਼ਮ ਵੀ ਆਏ ਨੇ।
ਹੂੰ ਹੂੰ ਕੁਛ ਤੁਸੀਂ ਵੀ ਤੁਸੀਂ ਵੀ ਕਰ ਰਹੇ ਹੋ ਯਤਨ ਆਪਣੇ
ਹਾਂਜੀ ਹਾਂਜੀ, ਸਾਡੇ ਜਲਾ ਪਿੰਡ ਹੀ ਐਫਰਟ ਕਰ ਰਿਹਾ, ਉਹ ਆਪਣੇ ਤੁਰੇ ਤੜੇ ਲਾ ਗਏ ਨੇ, ਬਾਕੀ ਪਿੰਡ ਵੱਲੋਂ ਮਿੱਟੀ ਟਰੈਕਟਰ ਲੱਗੇ ਹੋਏ ਨੇ ਤੇ ਹੁਣ ਅਸੀਂ ਭਰ ਰਹੇ ਹਾਂ।
ਠੀਕ ਹੈ ਜੀ, ਪਿੰਡ ਟਰੈਕਟਰ। ਹਾਂਜੀ, ਠੀਕ ਹੈ ਜੀ। ਤੇ ਉਹ ਮੰਗ ਕੀ ਕਰ ਮੰਗ ਕੀ ਕਰਦੇ ਜੀ?
ਮੰਗ ਅਸੀਂ ਇਹ ਕਰ ਰਹੇ ਹਾਂ ਵੀ ਜਿਹੜੀ ਕੋਈ ਸੱਤਰ ਅੱਸੀ ਕਿੱਲੇ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜਿਹੜਾ ਪਨੀਰੀ ਹੁਣ ਕਿੱਥੋਂ ਲਿਆਉਣਗੇ?
ਹੂੰ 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 ਹੂੰ
ਬਾਕੀ ਖਰਚੇ ਹੋ ਗਏ, ਲਵਾਈਆਂ ਹੋ ਗਈਆਂ, ਸਭ ਕੁਛ ਲੱਗ ਗਿਆ, ਲੇਕਿਨ ਹੁਣ ਪਨੀਰੀ ਕਿੱਥੋਂ ਆਏ? ਇਸ ਕਰਕੇ ਜ਼ਿਮੀਂਦਾਰਾਂ ਨੂੰ ਕੁਛ ਨਾ ਕੁਛ ਦਿੱਤਾ ਜਾਵੇ ਕਿਸੇ ਨਾ ਕੋਈ।
ਕੋਈ ਮਹਿਕਮੇ ਜਿ- ਜਿੱਥੇ ਨਹਿਰੀ ਮਹਿਕਮੇ ਤੇ ਚਲੋ ਆਏ ਆ, ਕੋਈ ਆਪਣਾ ਇੱਥੇ ਲੇਬਰ ਵਗੈਰਾ ਆਈ, ਹੋਰ ਵੀ ਕੋਈ ਅਫਸਰ ਵਗੈਰਾ ਜੇ ਮੌਕੇ ਤੇ ਆਇਆ, ਕੋਈ ਪਟਵਾਰੀ ਵਗੈਰਾ ਕੋਈ?
ਨਹੀਂ ਜੀ, ਪਟਵਾਰੀ ਨਹੀਂ ਆਇਆ, ਬਸ ਇੱਕ ਆਏ ਨੇ ਸ਼ਾਇਦ ਜਿਹੜੇ ਗੇੜਾ ਗੂੜਾ ਮਾਰਦੇ ਨੇ।
ਹੂੰ ਠੀਕ ਹੈ ਜੀ। ਕੋਈ ਬੇਲਦਾਰ ਵਗੈਰਾ ਜਾਂ ਕੋਈ ਹੋਰ ਮਤਲਬ ਇਸ ਤਰ੍ਹਾਂ?
ਨਹੀਂ, ਮੇਡ ਆਇਆ।
ਮੇਡ ਹੈ ਤੇ ਨਾਲ ਲੇਬਰ ਵਗੈਰਾ ਆਈ ਉਹਨਾਂ?
ਹਾਂਜੀ, ਆ ਲੇਬਰ ਆਈ।
ਬਾਕੀ ਸਾਰਾ ਤੁਸੀਂ ਆਪਣੇ ਲੈਵਲ ਤੇ ਯਤਨ ਕਰ ਰਹੇ ਹੋ।
ਹਾਂਜੀ ਹਾਂਜੀ, ਬਾਕੀ ਸਾਰੇ
ਇਹ ਕਿਹੜੇ ਕਿਹੜੇ ਪਿੰਡ ਆਪਾਂ ਜੇ ਕਹਿ ਸਕਦੇ ਹਾਂ ਮੋਟੇ ਰੂਪ ਚ? ਕਾਮੜ ਵਾਲਾ, ਚੰਦੇ ਵਾਲੀ?
ਕਾਮਲ ਵਾਲਾ, ਚੰਦੇ ਵਾਲੀ, ਮੱਲਾਂ ਵਾਲਾ ਦਾ ਕੁਛ ਰਕਬਾ ਹੈ, ਕੁਛ ਕਾਲੂ ਵਾਲਾ ਦਾ, ਮਤਲਬ ਤਿੰਨ ਪਿੰਡ ਪ੍ਰਭਾਵਿਤ ਹੋਏ ਨੇ।
ਹੂੰ ਠੀਕ ਹੈ ਜੀ, ਕਾਲੂ ਵਾਲੇ ਦਾ ਰਕਬਾ ਜੀ। ਜੇ ਤੇ ਜੈਮਰ ਵਾਲਾ ਤਾਂ ਵੱਜ ਗਿਆ ਜੀ ਉਧਰ,
ਹਾਂ, ਜੈਮਲਾ ਇੱਧਰ ਬਚ ਗਿਆ ਕਿਉਂਕਿ ਇਹ ਇਹ ਹੱਥ ਰਹੀ ਨੇ, ਇੱਧਰ ਨਹੀਂ ਗਈ।
ਚੰਦੇ ਵਾਲੀ ਸਾਈਡ ਤੇ।
ਹਾਂਜੀ, ਚੰਦੇ ਵਾਲੀ।
ਠੀਕ ਹੈ। ਬਾਈ ਜੀ, ਸਾਡੇ ਨਾਲ ਨਹਿਰ ਮਹਿਕਮੇ ਤੋਂ ਇੱਥੇ ਆਏ ਹੈਗੇ ਆ, ਇਹਨਾਂ ਨੂੰ ਪੁੱਛਦੇ ਆ ਬਾਈ ਜੀ ਉਹਨਾਂ ਦਾ ਕੀ ਨਾਂ ਹੈਗਾ ਤੇ ਕੀ ਕੰਮ ਕਰ ਰਹੇ ਹੋ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦਾਰ ਗੁਰਦਿਆਲ ਸਿੰਘ।
ਸਰਦਾਰ ਗੁਰਦਿਆਲ ਸਿੰਘ ਜੀ। ਤੇ ਕਿਹੜੀ ਪੋਸਟ ਤੇ ਤੁਸੀਂ?
ਮੈਂ ਜੀ ਅਰਸਵਾ ਕਮਿਸ਼ਨ ਪੋਸਟ ਹੈ ਜੀ।
ਠੀਕ ਹੈ ਜੀ। ਤੇ ਇੱਥੇ ਅਹ, ਕੀ ਕਰਾ ਰਹੇ ਤੁਸੀਂ, ਕੀ ਹਾਲਾਤ ਕੀ ਹੈ ਇੱਥੋਂ ਦੇ?
ਹਾਲਾਤ ਇਹ ਜੀ, ਰਾਤ ਚੂਹੇ ਦੀ ਖੁੱਡ ਦੇ ਨਾਲ ਇੱਥੋਂ ਨਹਿਰ ਟੁੱਟ ਗਈ ਤੇ ਬਣਾ ਰਹੇ ਹਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਲੇਬਰ ਵਗੈਰਾ ਲੱਗੀ ਹੋਈ ਜੀ?
ਹਾਂ, ਨਾਲ ਲੇਬਰ ਵੀ ਹੈ ਜੀ, ਨਾਲ ਕਿਸਾਨਾਂ ਦਾ ਸਹਿਯੋਗ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਪਿੱਛੇ ਤੁਸੀਂ ਰਿਪੋਰਟ ਵਗੈਰਾ ਕੀਤੀ ਹੋਈ ਜੋ ਇੱਥੇ ਨੁਕਸਾਨ ਹੋ ਰਿਹਾ ਜਦੋਂ?
ਹਾਂਜੀ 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 ਰਿਪੋਰਟ ਹੈ ਜਿਹੜੀ ਹੁੰਦੀ ਹੈ ਜੀ ਨੁਕਸਾਨ ਦੀ, ਉਹ ਤਾਂ ਪਟਵਾਰੀ ਤੇ ਉਹਨਾਂ ਕਰਨੀ ਹੈ।
ਠੀਕ ਹੈ ਜੀ,
ਹਾਂ ਹਾਂ, ਇਹ ਨਾਲ ਨੁਕਸਾਨ ਹੋਇਆ ਜੀ ਝੋਨੇ ਦਾ।
ਠੀਕ ਹੈ।
ਠੀਕ ਹੈ ਨਾ ਜੀ।
ਤੇ ਤੁਹਾਡਾ ਕੰਮ ਹੈ ਜੀ ਨਹਿਰ ਨੂੰ ਬੰਨ੍ਹਣਾ ਜਾਂ ਪਾਣੀ ਪਿੱਛੇ ਘੱਟ ਕਰਨਾ ਜਾਂ ਕੰਟਰੋਲ ਕਰਨਾ?
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਰਾਤ ਨੂੰ ਇੱਕ ਵਜੇ ਫੋਨ ਗਿਆ ਸੀ, ਉਸੇ ਨਹਿਰ ਪਾਰ ਕਰਾਤੀ ਸੀ।
ਠੀਕ ਹੈ।
ਬਾਕੀ ਫਿਰ ਅੱਜ ਜੋ ਨਹਿਰ ਟਾਈਮ ਤਾਂ ਲੱਗਦਾ ਹੀ ਹੈ।
ਹਾਂ ਬਿਲਕੁਲ ਜੀ, ਰਸਤੇ 'ਚ ਕੋਈ ਘੰਟਾ ਦੋ ਘੰਟੇ ਪਾਣੀ ਲੱਗ ਜਾਂਦੇ।
ਹਾਂਜੀ, ਹਾਲੇ ਵੀ ਆ ਰਿਹਾ ਜੀ।
ਹਾਂ, ਪਾਣੀ ਤਾਂ ਅਜੇ ਵੀ ਆ ਰਿਹਾ ਜੀ। ਇਹ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਵੀ ਨਹਿਰ ਵੱਧ ਗਈ।
ਵੱਧ ਗਈ ਜੀ ਬਸ।
ਹਾਂ, ਠੀਕ ਹੈ ਬਾਈ, ਓਕੇ।
ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਅ, ਸਾਂਝੀਆਂ ਕੀਤੀਆਂ ਚੰਦੇਵਾਲਾ ਕਾਮੜਵਾਲਾ ਖੁਰਦ ਤੋਂ ਜਿਹੜੀ ਬੂਟੇਵਾਲਾ ਨਹਿਰ ਜਿਹੜੀ ਟੁੱਟੀ ਹੈਗੀ ਬੀਤੀ ਰਾਤ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ। ਸੋ ਤਿੰਨ ਪਿੰਡਾਂ ਦਾ ਦੱਸਿਆ ਜਾ ਰਿਹਾ ਕਾਫੀ ਜਿਹੜਾ ਨੱਬੇ ਏਕੜ ਤੋਂ ਸੌ ਏਕੜ ਦੇ ਕਰੀਬ ਜਿਹੜਾ ਝੋਨਾ ਲੱਗਿਆ ਸੀ, ਕਿਸਾਨਾਂ ਦਾ ਨੁਕਸਾਨ ਹੋਇਆ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।